ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ Bowness Park, ਜੋ Calgary ਦੇ ਨਾਰਥ ਵੈਸਟ ਏਰੀਆ 'ਚ ਪੈਂਦੀ ਆ ਤੇ ਬਹੁਤ ਸੋਹਣੀ ਪਾਰਕ ਆ। ਇਹ ਬੋ ਰਿਵਰ ਦੇ ਕੰਢੇ ਤੇ ਪੈਂਦੀ, ਨਾਲ ਹੀ ਪਾਰਕ ਤੇ ਨਾਲ ਨਾਲ ਨਦੀ ਚੱਲਦੀ ਆ ਤੇ ਨਾਲ ਨਾਲ ਪਾਰਕ ਆ। ਆਓ ਤੁਹਾਨੂੰ ਸਾਰੀ ਪਾਰਕ ਦਿਖਾਈਏ, ਕੀ ਕੀ ਹੈ ਇੱਥੇ ਫੈਸਿਲਿਟੀਆਂ, ਕੀ ਕੀ ਚੀਜ਼ਾਂ ਨੇ, ਆਜੋ ਦੇਖੀਏ।
ਇਹ ਬਖਤਾ।
ਇੱਧਰ ਨੂੰ ਨਹੀਂ, ਇੱਧਰ ਨੂੰ ਰਸਤਾ ਵਾ।
ਇੱਧਰ ਰਸਤਾ।
ਪਾਪਾ ਸਾਰਾ ਕੁਝ ਦਿਖਾਣਗੇ ਤੁਹਾਨੂੰ, ਪਾਪਾ ਦੱਸਣਗੇ ਸਾਰਾ ਕੁਝ। ਥੱਲੇ ਨਹੀਂ ਜਾਣਾ, ਪਰ ਹਾਈ ਹੋ ਜਾਂਦਾ ਨਾ। ਪਾਪਾ ਕੋਲ, ਹਾਂ, ਪਾਪਾ ਪਾਪਾ ਉਧਰ ਜਾਣਾ ਪੁੱਤ। ਉਹ ਬਾਹੂ ਡੱਕ ਕਿੰਨੀ ਵੱਡੀ।
ਦੇਖੋ ਕਿੰਨੀ ਸੋਹਣੀ ਨਦੀ ਆ, ਕਿੰਨੀ ਚੌੜੀ ਆ ਨਹਿਰ ਨਾਲੇ, ਤੇ ਕਾਫੀ ਹਵਾ ਚੱਲਦੀ ਪਈ ਇੱਥੇ ਉੱਦਾਂ, ਪਰ ਠੀਕ ਹੈ, ਨਾਲ ਧੁੱਪ ਵੀ ਆ ਤੇ ਮਿਕਸ ਜਿਹਾ ਮੌਸਮ ਆ।
ਜਾਈਦਾ ਵਾ ਤਾਂ ਜਾਣ ਡੇ ਸੀ ਏਦਾਂ।
ਪ੍ਰਵਾਸੀ ਪਿੰਡ ਨੂੰ ਜਾਣ ਹੁੰਦੇ ਝੋਲੇ ਚੱਕ ਕੇ।
ਮਨਹਰ, ਮਨਹਰ, ਬਾਏ।
ਬਾਈ ਕਰਦੇ ਮੰਮਾ ਨੂੰ। ਬਹੁਤ ਸੁਹਾਵਣੀ ਲੱਗਣ ਦੀ ਆ, ਪੂਰਾ ਰੌਣਕ ਲੱਗੀ ਆ, ਨਹਿਰ ਵੀ ਵਗਣ ਦੀ ਆ ਲਾਗੇ। Bowness Park ਤੇ ਡੇਰੇ ਆਪਾਂ ਲਾ ਲਏ ਇੱਥੇ।
ਵਿਰਸਾ ਪੰਜਾਬੀ।
ਵੇਖਦੇ ਆ ਕੀ ਕੀ ਬਣਾ ਕੇ ਲਿਆਂਦਾ ਵਾ ਘਰੋਂ। Pasta is ready.
ਨੀਵੀਂ ਹੋਈ।
ਮਨਰ, ਕੀ ਖਾ ਰਹੇ ਤੁਸੀਂ? ਕੀ ਖਾ ਰਹੇ ਤੁਸੀਂ? ਚਾਕਲੇਟ ਖਾ ਰਹੇ ਤੁਸੀਂ? ਪਾਸਤਾ ਨਹੀਂ ਖਾਣਾ ਹੈ? ਮਨਨ ਨੇ ਨਹੀਂ ਖਾਣਾ ਪਾਸਤਾ? ਨੋ।
ਮਨ ਲੈ ਬੇਟੇ।
ਲੋ ਵੀ, ਪਾਸਤਾ ਆ ਗਿਆ, ਪਾਸਤਾ। ਪਾਸਤਾ ਹੋ ਗਿਆ ਡਨ। ਚਾਹ ਪਾ ਲਈ ਆਪਾਂ ਗਰਮਾ ਗਰਮ। ਆਜੋ ਨਾਲ ਚਾਹ ਪੀ ਕੇ ਤੁਹਾਨੂੰ ਫਿਰ ਪਾਰਕ ਦੇ ਦਰਸ਼ਨ ਵੀ ਕਰਾਣੇ ਆ ਵਧੀਆ ਵਧੀਆ। ਨਾਲ ਮਿਠਾਈਆਂ ਵੀ ਆਈਆਂ ਹੋਈਆਂ ਨੇ, ਕਲਾਕੰਦ ਆ, ਮੋਤੀਚੂਰ ਦਾ ਲੱਡੂ ਆ। ਤੁਹਾਨੂੰ ਕੀ ਪਸੰਦ ਆ ਦੱਸੋ, ਉਹੀ ਤੁਹਾਡੇ ਲਈ ਭੇਜ ਦਾਂਗੇ ਆਪਾਂ ਜੀ।
ਮਿੱਠੀਆਂ।
ਆਓ ਤੁਹਾਨੂੰ ਪਲੇ ਗਰਾਊਂਡ ਵੀ ਦਿਖਾ ਦਈਏ ਅੰਦਰੋਂ। ਅੰਦਰੋਂ ਤਾਂ ਨਹੀਂ, ਬਾਹਰੋਂ ਹੀ ਆ ਵੈਸੇ, ਤੇ ਕਿਵੇਂ ਦੀ ਲੱਗਦੀ ਆ। ਲਓ ਜੀ, ਰੌਣਕਾਂ ਲੱਗੀਆਂ ਪਈਆਂ। ਪੂਰਾ ਖੁਸ਼ ਆ।
10ਵਾਂ, 11ਵਾਂ ਗਾੜਾ ਇੱਧਰ ਵੀ ਆਉਂਦਾ ਆ।
ਇਹਨੇ ਨੀ ਵੇਖਿਆ ਤੁਹਾਡੇ ਮਨ ਅਜੇ ਨੀ ਵੇਖਿਆ ਤੇਰੇ ਵੱਲ।
ਮਨਾ, ਆਜੋ ਆਜੋ।
ਮਨ ਆਜੋ।
ਹਾਂ, very good, very good,
ਚੜ੍ਹਦੇ ਚੜ੍ਹਦੇ ਲੱਗ ਲੱਗ ਹੋ ਜੋਦੀ।
very good, very good. Slow slow. ਚਲੋ, ਪਾ ਲਓ ਉੱਤੋਂ, ਪਾ ਲਓ। Very good, very good. ਚਲੋ ਚਲੋ ਚਲੋ। ਓਏ ਓਏ,
Okay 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 okay.
Do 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 do. Dam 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 dam. ਚੱਲਦੀ ਗੱਡੀ ਤੇ ਕਿਤੇ ਚੜ ਗਈ। Bye bye Manhar, bye bye.
ਬੈਠੋ। ਨਹੀਂ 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 ਨਹੀਂ।
ਤੁਸੀਂ ਮੈਨੂੰ ਕਰ ਚੁੱਕਾ ਮੈਂ ਪੂਰਾ ਜੋਰ ਲੱਗ ਗਿਆ। ਪੈਰ ਤਾਂ ਚੱਕ ਲਓ ਤੁਸੀਂ।
ਮਾੜੇ, ਮੈਂ ਡਿੱਗ ਜਾਣਾ ਵਾ।
ਨਹੀਂ, ਉੱਤੋਂ ਫੜ ਕੇ ਰੱਖੋ ਨਾ। ਹਾਂ, ਪੈਰ ਚੱਕ ਲਓ ਤਾਂ।
ਮੈਂ ਵੀ ਚੱਕ ਲੂੰ।
ਮੈਂ ਤਾਂ ਹੀ ਤਾਂ ਚੱਕ ਕੇ ਲਿਆਉਂਗਾ।
ਪੈਰ ਤਾਂ ਚੁੱਕੋ ਨਦੀਪ।
ਲੈ ਚੁੱਕੇ ਨੀ। ਮੈਂ ਆਪਣੇ ਆਪ ਨੂੰ ਚੱਕਣ ਆ। ਓ
So if you want to go on other rides, say it now because we're running out.
ਓਏ।
ਲੱਤਾਂ ਸਕੂਲ ਵਿੱਚ ਲੱਤ ਲੱਤ ਟੁੱਟ ਜਾਣੀ ਉਹ।
ਫੇਰ ਕਰੋ ਫੇਰ ਮੰਨੋ ਉਦਾਂ।
ਅੱਗੋਂ ਕਿੱਥੇ ਗਏ?
ਹੌਲੀ ਹੌਲੀ।
ਆਉਂਗਾ ਕਿੱਥੇ?
ਦੀਪ, ਮੈਨੂੰ ਬਹਿ ਲੈਣ ਪਹਿਲੇ ਮਨ ਦੀ ਬਣਾ। ਮਨ ਪੱਥਰ ਤੇ ਬਹਿ।
ਬੈਠੋ ਬੈਠੋ ਬੈਠੋ।
ਮਨ ਡਰ ਗਿਆ ਤਾਂ ਚੱਲ ਉੱਧਰ ਬਣਾ ਦੇ ਹੁਣ।
ਵਾਓ,
ਚਲ ਆ ਜਾਓ ਮੰਨਣ, ਆ ਜਾਓ।
ਅੱਗੇ ਅੱਗੇ ਡਿੱਗਣਾ ਪਵੇ ਉਹ ਦਿਨ ਹੋਏ। ਉੱਥੇ ਆਓ, ਸਾਫ ਜਗ੍ਹਾ ਇੱਥੇ ਆਓ। ਹਲੋ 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 ਮਨਲ ਬਿਗਲੀ ਬਿਗ
ਆਪਣੇ ਫੜਾਓ ਪੱਥਰ, ਫੜੋ, ਦੂਰ ਕਿਹਦਾ ਜਾਂਦਾ।
ਮੈਂ ਉਧਰ ਮੰਮਾ ਉਹ ਗੰਦਾ ਚੀ ਪੁੱਤ।
ਦੀਪ ਭਾਰਾ ਲਈ ਥੋੜਾ।
ਨਹੀਂ ਨਾ, ਉਹ ਤਾਂ ਬਿਗਲੀ ਬਿਗ ਬਿਗਲੀ ਬਿਗ। ਹਲੋ,
ਪੱਥਰ ਸੁੱਟੋ।
ਚਲੋ ਇੱਧਰ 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 ਇੱਧਰ। ਏ ਓ ਵਾਓ ਵਾਓ।
ਡੈਡੀ ਦਾ ਉਰੇ ਮੈਂ ਸੁੱਟਾਂ ਹੁਣ।
ਯਾਦ ਰੱਖਿਓ, ਇਹਨੂੰ ਚੁੰਗਾ ਭੁੱਲ ਜਾਓ।
ਦੀਪ ਦਾ ਗਾਂਹ ਗਿਆ ਲੈ।
ਡੈਡੀ ਦਾ ਦੀਵੇ ਲੱਗ ਲੱਗ ਗਿਆ ਨਾ।
ਤਿਤਲੀ ਦੇਖੀ ਜਾਂਦੀ, ਤਿਤਲੀ।
ਕੀ ਨਹੀਂ, ਕਿੰਨੀ ਦੂਰ ਗਿਆ ਹੈ? ਬੜੀ ਦੂਰ ਗਿਆ ਓਏ। Bowness Park ਦਾ ਇੱਕ ਹੋਰ ਪਾਰਟ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ, ਇਹ ਚੀਜ਼ਾਂ ਹੈਗੀਆਂ ਨੇ, skate rental, train tickets, boat rental ਤੇ ਸਾਰਾ ਹੈਗਾ। ਆਓ ਆਪਾਂ ਦੇਖੀਏ ਟਿਕਟ ਦਾ ਪ੍ਰਾਈਸ ਕਿੰਨਾ ਹੈ। ਆਜੋ ਲੱਲੀ ਆ, ਟ੍ਰੇਨ 'ਚ ਬੈਠਣ ਵਾਲੇ ਆ। ਆਮਾ ਬਹਿ ਜਾਓ।
ਸੋ ਫੈਮਿਲੀ ਵਾਸਤੇ ਟਿਕਟ ਮਿਲੀ ਹੈ $10 ਦੀ ਤੇ ਇੰਡੀਵਿਜੂਅਲ ਅਡਲਟ ਦੀ 5-5 ਡਾਲਰ ਦੀ ਹੈ ਤੇ ਟੋਟਲ $20 ਲੱਗੇ ਸਾਡੇ, ਕੋਈ ਜ਼ਿਆਦਾ ਨਹੀਂ ਹੈਗਾ।
ਵਾਓ, ਇਹ ਟਿਕਟਾਂ ਪਹਿਲਾਂ ਦੇਣੀਆਂ ਉਹਨਾਂ ਨੂੰ, ਟਿਕਟ ਦੇ ਕੇ ਬਹਿ ਲਾ। ਮੈਂ ਅੱਗੇ ਬਹਿ ਜਾ। ਸਾਰੇ ਬਹਿ ਗਏ ਟ੍ਰੇਨ ਤੇ। ਆਪਾਂ ਟ੍ਰੇਨ ਲਈ ਲੈਣ ਲੱਗੇ ਫੋਨ। ਮਨਾ ਬਾਏ।
ਬਾਏ।
ਲੋ ਜੀ, ਛੋਟੀ ਟ੍ਰੇਨ ਹੈ Bowness Park. Hello, you enjoying the ride, train ride? Wow, hello. ਲੱਗੀ ਟ੍ਰੇਨ, ਓਏ ਹੋਏ, ਚੱਲ ਗਈ ਜੇ। ਹੈਲੋ। ਲੋ ਜੀ, ਹੌਲੀ ਹੌਲੀ ਚੱਲਦੀ ਟ੍ਰੇਨ। ਇਹ ਤਾਂ ਸ਼ਿਮਲੇ ਸ਼ਿਮਲੇ ਚੱਲਦੀ ਹੁੰਦੀ ਹੈ ਨਾ।
ਨਹੀਂ, ਗੱਡੀ ਚੱਲਦੀ, ਛਲਾਂਗਾਂ ਮਾਰਦੀ।
ਮਚਕ ਮਚਕ ਚੱਲ ਰਹੀ ਹੈ, ਮਚਕ ਮਚਕ।
ਇਹ ਕੰਮ ਪੈਦਲ ਨਹੀਂ,
ਪੈਦਲ ਵੀ ਇਹ ਤੋਂ ਤੇਜ਼ ਚੱਲਣਾ ਹੈ ਉਹਦਾ, ਬਟ ਇਹ ਬੱਚਿਆਂ ਦੀ ਰਾਈਡ ਹੈ, ਛੋਟੀ ਟ੍ਰੇਨ ਆ।
ਆ ਫੜ ਕੇ ਰੱਖਣਾ ਪੈਣ ਡਿਆ ਸਾਨੂੰ।
ਸਪੀਡ ਬੜੀ ਹੈ, ਫੜ ਕੇ ਰੱਖ ਲਓ ਬਈ। ਤੇ ਸ਼ਿਮਲੇ ਹੁੰਦੀ ਸੀ, ਸ਼ਿਮਲੇ ਟੋਏ ਟ੍ਰੇਨ। ਇਹ ਪੂਰਾ ਘੁਮਾਊਗੀ ਉਧਰੋਂ। ਆਹ ਤਾਂ ਉਹ ਹਾਰਨ ਵੱਜਾ ਵੇਖਿਆ। ਤੇ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਆ ਕਿੱਥੇ ਕਿੱਥੇ ਜਾਂਦੀ ਆ। ਥੋੜੀ ਫਾਸਟ ਫਾਰਵਰਡ ਦਿਖਾ ਦਾਂਗੇ ਤੁਹਾਨੂੰ। ਆਜੋ, ਟ੍ਰੇਨ ਰਾਈਡ ਕਰੋ ਸਾਡੇ ਨਾਲ ਆਪਣੀ। ਆ ਦੇਖੋ, ਨਾਲੇ ਨਹਿਰ ਲਾਗੋਂ ਲੰਘਣ ਦੀ ਆ।
ਐ ਹੌਲੀ ਹੌਲੀ ਟੋਏ ਟ੍ਰੇਨ ਹੈ ਜਿੱਦਾਂ, ਉਦਾਂ ਹੀ ਆ
ਯਾਰ, ਚਾਰਜੀ ਦਾ ਘੁੰਮਦੀ ਆ।
ਇਹ। ਉਹ ਤੱਕ ਟਰੈਕ ਜਾਣਾ ਸਾਡਾ, ਅੱਗੇ ਤੱਕ ਜਾਊਗਾ ਟਰੈਕ ਸਾਰਾ।
ਬੜੀ ਦੂਰੋਂ ਨਿਕਲੀ
ਇੱਧਰ ਪਾਰਕ ਆ, ਪੂਰੀ ਹਰਿਆਲੀ, ਦਰਖਤ ਵੱਡੇ ਵਧੀਆ। ਇੱਧਰ ਬੱਚੇ ਬੈਠੇ ਆ, ਇੱਧਰ ਨਦੀ ਚੱਲ ਰਹੀ ਆ।
ਟ੍ਰੇਨ ਤੇ ਅੱਜ।
ਉਹ ਬੋਟਿੰਗ ਵੀ ਹੈਗੀ, ਆਪਾਂ ਬੋਟਿੰਗ ਦਾ ਦੇਖਦੇ ਆ। ਪਿਆ ਗੇਅਰ ਪਿਆ ਲੱਗਦਾ। ਸਵਿਮਿੰਗ ਪੂਲ ਕ੍ਰੋਸ ਕਰ ਰਹੇ ਆ। ਲਓ ਵੀ, ਬੀਚ ਵਾਲਾ ਸਵਿਮਿੰਗ ਪੂਲ ਬਣਿਆ ਪ੍ਰੋਪਰ ਤੇ ਆ ਸਾਰਾ ਸਾਰੇ ਬੰਦੇ ਬੈਠੇ ਹੋਏ ਇੱਥੇ।
You wanna take a picture of that?
Yeah, see, you know we have YouTube channel.
Huh?
I have YouTube channel.
Me too.
You have? Oh, what's the name of your channel?
I just called my name of my channel is Beautiful
Oh, very good. ਲੋਕੀ ਨਹਿਰ ਦੇ ਕੰਢੇ ਤੇ ਸਵਿਮਿੰਗ ਕਰਨ ਦੇ ਆ, ਨਾਲ ਬੋਟਿੰਗ ਹੋ ਰਹੀ ਆ, ਉਹ ਦੇਖੋ ਪ੍ਰੋਪਰ। ਇਸ ਤੋਂ ਬਾਅਦ ਆਪਾਂ ਬੋਟਿੰਗ ਤੇ ਜਾਵਾਂਗੇ, ਬੋਟਿੰਗ ਦੇਖਦੇ ਆ। ਉਹ ਡੱਕਾਂ ਸੁੱਤੀਆਂ ਪਈਆਂ ਨੇ, ਡੱਕਾਂ ਡੱਕਾਂ ਵੇਖ ਲਓ। ਆਰਾਮ ਨਾਲ ਇੱਥੇ ਫ੍ਰੀਲੀ ਘੁੰਮਦੇ ਨੇ ਬਰਡਸ, ਵੇਖ ਲਓ ਕਿੰਨਾ ਵਧੀਆ ਆ। ਦੇਖੋ, ਆਹ ਦੇਖੋ ਲੇਕ 'ਚ ਪੂਰਾ ਵਧੀਆ, ਬਹੁਤ ਵਧੀਆ ਲੱਗ ਰਿਹਾ।
When you say geese, why did they not look up?
ਹਾਂ।
When you say geese, why did they not look up?
Yeah, the geese are taking rest now. See, after the swimming, they are tired actually. So now they are taking rest.
ਨਾਮ ਕੀ ਉਹ ਵੀ ਦੱਸ ਦੇ।
Yeah, big geese. ਬੱਚੇ ਮੈਨੂੰ ਪੁੱਛਣ ਦੇ ਆ ਵੱਖਰੇ ਵੱਖਰੇ ਕੁਐਸਚਨ, ਮੈਂ <laughs> ਦੇ ਦਿਆਂ answer. See, there's a crow, black crow. Swimming pool ਹੈ ਕਿੰਨਾ ਵਧੀਆ, ਦੇਖੋ। ਆਹ ਦੇਖੋ ਪੂਰਾ, ਓਏ ਹੋਏ ਹੋਏ, ਕਿੰਨਾ ਸੋਹਣਾ। ਲੋਕੀ ਬੈਠੇ ਆ, ਪੂਰਾ ਬੀਚ ਵਾਲੇ ਨਜ਼ਾਰੇ ਲੈ ਰਹੇ ਆ। ਧੁੱਪ ਚੜੀ ਆ। ਟਿਕਟ ਪੁੱਛਦੇ ਆ ਕਿੰਨੀ ਟਿਕਟ ਆ। ਟਿਕਟ ਲੋ ਜੀ, ਟਿਕਟ ਇਹਦੀ ਫ੍ਰੀ ਹੈ, ਬਿਲਕੁਲ ਇਨਕਲੂਡਡ ਹੈ ਪਾਰਕ ਵਿੱਚ। ਆਜੋ ਚੱਲੀਏ ਅੰਦਰ। ਸਵਿਮਿੰਗ ਪੂਲ ਦਾ ਮੈਂ ਲਾ ਲਈਏ ਮੌਕਾ ਜੇ ਇੱਕ। ਆਹ ਦੇਖੋ, ਮਨਹਰ ਤੇ ਦੀਪ ਵੜ ਗਏ ਅੰਦਰ ਤੇ ਬੜਾ ਵਧੀਆ ਛੋਟਾ ਜਿਹਾ। ਮਨਹਰ, ਪਾਪਾ ਆ ਗਏ। ਲਓ ਜੀ, ਬੜਾ ਠੰਡਾ ਪਾਣੀ ਆ, ਪਰ ਬੜਾ ਵਧੀਆ ਲੱਗਣ ਦਿਆ ਵਾ। ਆਪਾਂ ਸਵਿਮਿੰਗ ਕੋਸਟਿਊਮ ਨਹੀਂ ਲੈ ਕੇ ਆਏ, ਬਟ ਉਹ ਕਹਿੰਦੇ ਉਹਨਾਂ ਨੇ ਸਾਨੂੰ ਅਲਾਓ ਕਰਤਾ ਇਦਾਂ ਤੇ, ਬਟ ਸਵਿਮਿੰਗ ਕੋਸਟਿਊਮ ਲੈ ਕੇ ਆਏ ਬੱਚੇ ਸਾਰੇ, ਵਧੀਆ ਲੱਗ ਰਿਹਾ ਵਾ। ਓ ਬੱਲੇ ਮਨਹਰ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਵੈਰੀ ਗੁੱਡ।
ਵੀ ਕਰ ਲਈ ਆ, ਰੈਸਟ ਵੀ ਕਰ ਲਈ ਆ। ਆ ਹੁਣ ਬੋਟ ਰੈਂਟਲ ਦੇਖ ਲਈਏ। ਬੋਟ ਲਈ ਇਧਰੋਂ ਰਸਤਾ ਜਾਣ ਡਿਆ, ਦੇਖੋ। ਕਹਿੰਦੇ ਇੱਧਰ ਚੱਲ ਜਾਓ ਤੁਸੀਂ, ਉੱਥੇ ਤੁਹਾਡੀ ਵਾਰੀ ਆ ਜੂਗੀ। ਆ ਜਾਓ ਦੇਖੀਏ ਕੀ ਹਿਸਾਬ ਕਿਤਾਬ ਬੋਟ ਦਾ। ਆਹ ਦੇਖੋ ਲੋਕੀ ਕਰਨ ਦੇ ਬੋਟਿੰਗ। ਕਿੰਨਾ ਸੋਹਣਾ ਰਸਤਾ ਬਣਿਆ ਲੰਘਣ ਲਈ। ਨਾਈਸ। ਓਏ ਹੋਏ ਹੋਏ, ਬੜਾ ਸੋਹਣਾ ਇਹ ਤਾਂ। ਇੱਥੋਂ ਸਕੈਨ ਕਰ ਲਓ, ਕਹਿੰਦੇ ਪ੍ਰਾਈਸ ਪਤਾ ਲੱਗ ਜੂਗਾ ਤੁਹਾਨੂੰ ਤੇ ਬਾਕੀ ਟਾਈਮ ਪਤਾ ਲੱਗ ਜੂਗਾ।
I smell very sweaty right now. I can grab your life jacket if you like.
Rent ਲਓ। ਆ ਪੁੱਛੀਏ। ਹੈਲੋ ਮਨਹਰ, ਹੈਲੋ। ਓਏ ਬੋਟਿੰਗ ਲੋ ਵੀ, ਬੋਟਿੰਗ ਵੀ ਲੈ ਲਈ ਆਪਾਂ। $20 ਇੱਕ ਬੋਟ ਦੇ ਆ ਤੇ ਆਪਾਂ ਤਿੰਨਾਂ ਜਣੇ ਇਹ $20 ਮਤਲਬ ਅੱਧੇ ਘੰਟੇ ਵਾਸਤੇ, ਤੇ ਇੱਕ ਮੰਮੀ ਡੈਡੀ ਵਾਸਤੇ ਲਈ ਆ। ਮੰਮੀ ਡੈਡੀ ਉਹ ਆ ਰਹੇ ਆ ਤੇ $20 ਇਹਦੇ ਆ। ਟੋਟਲ $40 ਲੱਗੇ ਆ ਅੱਧੇ ਘੰਟੇ ਵਾਸਤੇ। ਵਧੀਆ ਨਜ਼ਾਰੇ ਆ ਪੂਰੇ। ਪੈਂਡਲ ਵਾਲੀ ਬੋਟ ਆ।
ਹੈਂਡਲ ਮਾਰ ਮਾਰ ਕੇ ਥੱਕ ਓਹੋ।
ਆ ਮੋੜ ਮੋੜ ਕੱਟਿਆ ਗਿਆ। ਇੱਥੋਂ ਆਪਾਂ ਮੋੜ ਕੱਟਣਾ ਵਾ। ਆ ਜਿਹੜਾ ਹੈਂਡਲ ਜਿਹਾ ਲੱਗਾ ਵਾ ਤੇ ਨਾਲ ਇਧਰੋਂ ਪੈਡਲ ਮਾਰੀ ਜਾਣੇ ਇਦਾਂ।
ਕਿਹਦੇ ਆ?
ਨਹੀਂ, ਉਹ ਉੱਥੋਂ ਮੁੜਨੀ ਹੈਂਡਲ ਤੋਂ। ਉਹ ਆ ਗਏ ਮੰਮੀ ਡੈਡੀ ਵੀ। ਮਜ਼ਾ ਆ ਗਿਆ ਨਾ ਕਿੰਨਾ। ਹੈਲੋ।
ਇੱਧਰ ਇੱਧਰ ਉਹ ਦਾਦੀ।
ਓ ਵਾਓ, ਹਾਂ ਨਜ਼ਾਰੇ ਫਿਰ।
ਮੈਂ ਆਪ ਮੁੜਦੀ ਆਣ ਡਈ ਆ।
ਨਹੀਂ, ਉਸ ਸੈਂਟਰ 'ਚ ਹੈਂਡਲ ਲੱਗਾ।
ਨਹੀਂ, ਡੈਡੀ ਮੈਨੂੰ ਪਤਾ ਸੀ, ਪਰ ਮੈਨੂੰ ਨਹੀਂ ਪਤਾ ਨਾ।
ਇੱਧਰ ਨਹੀਂ ਆ, ਇੱਧਰ ਨੂੰ ਚੱਲ ਗਈ ਆ।
ਬਾਏ ਬਾਏ, ਸੀਟੀ ਮਾਰ ਦੋ ਮਨ।
ਛੇਤੀ ਮਾਰ ਦੋ।
ਮਨ ਸੀਟੀ ਮਾਰ ਕੇ ਖੁਸ਼ ਹੁੰਦੇ ਆ।
ਉਹਨਾਂ ਨੇ ਗਏ ਐਮਰਜੈਂਸੀ ਵਾਸਤੇ ਗਿਆ।
ਦਿਵਿ, ਕਿੰਨਾ ਮਜ਼ਾ ਆਉਂਦਾ ਹੈ।
ਬਸ ਬਸ, ਐਮਰਜੈਂਸੀ ਲਈ ਹੁੰਦੀ ਤੇ
ਲੋ ਜੀ, ਬੋਟਿੰਗ ਦਾ ਬਹੁਤ ਮਜ਼ਾ ਆ ਰਿਹਾ ਵਾ ਤੇ ਲਾਗੇ ਹੀ, ਜ਼ਿਆਦਾ ਦੂਰ ਵੀ ਨਹੀਂ ਆ ਆਪਣੇ। ਚਲੋ Calgary ਤੋਂ ਵੀ, ਮਤਲਬ Calgary 'ਚ ਹੀ ਆ ਉੱਦਾਂ ਤੇ ਆਪਣੇ ਨਾਰਥ ਈਸਟ ਤੋਂ ਤੇ ਲਾਗੇ ਹੀ ਆ। ਜ਼ਰੂਰ ਆਇਓ, ਵਧੀਆ ਨਜ਼ਾਰੇ ਆ। ਤੇ ਬੋਟਿੰਗ ਦੇ $20 ਆ ਤੇ ਆਪਣਾ ਟ੍ਰੇਨ ਦਾ ਰਾਈਡ $10 ਦੀ ਆ ਫੈਮਿਲੀ ਦੀ।
ਸੇ ਬਾਏ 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 ਕਰ ਦੋ, ਬਾਏ ਬਾਏ।
ਵਧੀਆ, ਜ਼ਿਆਦਾ ਨਹੀਂ ਹੈਗਾ। ਲੋ ਲੰਘਣ ਲੱਗੇ ਆ। ਅੱਛਾ, ਆਹ ਵੀ ਗੱਲ ਸਹੀ ਆ। ਆਹ ਦੇਖੋ, ਬਤਕਾਂ ਦੇ ਝੁੰਡ ਨਾਲ ਨਾਲ ਜਾ ਰਿਹਾ। ਦੇਖੋ ਨਜ਼ਾਰੇ। ਆਹ ਦੇਖੋ ਡੱਕ ਪਾਣੀ ਚੋਂ ਕਿੱਦਾਂ ਮੱਛੀਆਂ ਮੁੱਛੀਆਂ ਫੜ ਰਹੀ ਹੈ। ਪੂਰੀ ਪਲਟੀ ਮਾਰ ਲੈਂਦੀ। ਵੇਖਿਓ, ਇਹ ਉਹ ਦੇਖੋ, ਦੇਖ ਲਓ।
No.
ਲੋ ਜੀ, ਬੋਟਿੰਗ ਕਰਕੇ ਬੜਾ ਮਜ਼ਾ ਆਇਆ ਸਾਨੂੰ, ਬਹੁਤ ਵਧੀਆ ਲੱਗੀ ਬੋਟਿੰਗ ਤੇ ਤੁਸੀਂ ਵੀ ਆ ਕੇ ਜ਼ਰੂਰ ਕਰਿਓ ਟਰਾਈ। ਤੇ ਬਾਕੀ ਦੱਸਿਓ ਸਾਨੂੰ ਕਿ ਇਹ ਜਗ੍ਹਾ ਤੁਹਾਨੂੰ ਕਿੱਦਾਂ ਦੀ ਲੱਗੀ ਆ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਜਗ੍ਹਾ 'ਤੇ ਆਏ ਹੋ ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਵਾ। ਧੰਨਵਾਦ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।